ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਨੀਲੀ ਰਾਵੀ ਪਿਓਰ ਮੱਝ ਦਿਖਾਉਣੀ ਹੈ। ਇਹ ਸੇਲ ਆ, ਝੋਟੀ ਨਵੇਂ ਹੱਟ 'ਚ ਪੈਂਦੀ ਆ, ਕਿਹੜਾ ਸੂਆ ਸੂੰਦੀ ਆ, ਕੀ ਇਹਦੀ ਡਿਟੇਲ ਆ, ਆਓਗੇ ਵੀਰ ਤੋਂ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਹਾਦਰ ਸਿੰਘ, ਪਿੰਡ ਹਸਨ, ਤਹਿਸੀਲ ਮਲੇਰਕੋਟਲਾ ਤੇ ਜ਼ਿਲ੍ਹਾ ਮਲੇਰਕੋਟਲਾ ਜੀ।
ਜ਼ਿਲ੍ਹਾ ਮਲੇਰਕੋਟਲਾ ਪੈ ਗਿਆ, ਪਿੰਡ ਦਾ ਨਾਮ ਆ ਗਿਆ ਹਸਨ ਆਪਣੇ।
ਹਾਂਜੀ ਹਾਂ। ਹਾਂਜੀ।
ਨਾਲ ਪਿੰਡ ਕਿਹੜੇ ਕਿਹੜੇ ਰਹਿ ਗਏ ਆਪਣੇ?
ਨਾਲ ਪਿੰਡ ਜੀ ਘਨੌਰ, ਘਨੌਰੀ, ਬਮਾਲ, ਹਾਂ, ਜਿਵੇਂ ਘੇਰੂ ਹੋ ਗਿਆ।
ਠੀਕ ਹੈ, ਸ਼ੇਰਪੁਰ ਤੱਕ ਨਹੀਂ ਦੂਰ ਪੈ ਗਿਆ ਇਹ?
ਸ਼ੇਰਪੁਰ ਤੋਂ ਤੇਰਾਂ ਕਿਲੋਮੀਟਰ ਹੋਊ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਸੱਤ ਸੌ ਅੱਸੀ
ਅਠਾਨਵੇਂ ਸੱਤ ਸੌ ਅੱਸੀ
ਅਠੱਤਰ ਛੇ ਸੌ ਚੌਦਾਂ।
ਅਠੱਤਰ ਛੇ ਸੌ ਚੌਦਾਂ।
ਹਾਂ,
ਤੇ ਬਾਈ ਜੀ, ਜਿਹੜੀ ਆਪਾਂ ਨੀਲੀ ਰਾਵੀ ਦੀ ਝੋਟੀ ਦੇਖੀ ਜਾਂਦੇ, ਇਹ ਸੂਆ ਕਿਹੜਾ ਸੂੰਦੀ ਹੈ ਇਸ ਵਾਰ ਜੀ?
ਤੀਜਾ ਹੋ ਗਿਆ ਜੀ।
ਤੀਜਾ ਸੂਆ ਜੀ ਇਹਨਾਂ ਨੂੰ ਸੂੰਦੀ ਆ।
ਹਾਂਜੀ।
ਤੇ ਕਿਆ ਕਿੰਨੇ ਕੁ ਟਾਈਮ ਤੋਂ ਆਪਣੇ ਕੋਲ ਇਹ?
ਤੇ ਆਪਣੇ ਉਹ ਛੋਟੀ ਕੱਟੀ ਪਾਲੀ ਸੀ ਲਿਆ ਕੇ।
ਠੀਕ ਹੈ, ਕੱਟੀ ਲਿਆਏ ਸੀ ਵਧੀਆ ਵਧੀਆ, ਮੰਨ ਲਓ ਚੰਗੀ ਮੈਂ ਦੀ ਪਿਓਰ ਨੀਲੀ ਰਾਵੀ ਕੱਟੀ ਦੇਖ ਕੇ ਆਪਾਂ ਲੈ ਆਂਦੀ ਸੀਗੀ।
ਹਾਂਜੀ ਹਾਂ। ਹਾਂਜੀ ਹਾਂ।
ਠੀਕ ਹੈ, ਹੁਣ ਸੂਆ ਸੂੰਦੀ ਆ ਤੀਜਾ ਇਹ। ਤੇ ਪਿਛਲੀ ਵਾਰਾਂ ਦੁੱਧ ਕਿੰਨਾ ਕੁ ਚ ਪਾਇਆ ਜੀ ਇਹਨੇ?
ਪਿਛਲੀ ਵਾਰ ਇਹਨੇ ਗਿਆਰਾਂ ਕੁ ਲੀਟਰ ਦੁੱਧ ਦਿੱਤਾ ਜੀ।
ਗਿਆਰਾਂ ਲੀਟਰ ਦੁੱਧ ਦੂਜੇ ਸੂਏ, ਮੰਨ ਲਓ ਵੀ ਗਿਆਰਾਂ ਕਿਲੋ ਵਾਲੀ ਮੈਂ ਦੂਜੇ ਸੂਏ ਸੀਗੀ ਇਹ।
ਹਾਂਜੀ। ਹਾਂਜੀ ਹਾਂ।
ਤੇ ਹੁਣ ਸੂੰਦੀ ਆ ਤੀਜਾ ਸੂਆ।
ਹਾਂਜੀ ਹਾਂ।
ਤੇ ਦਿਨ ਕਿਆ ਕੁ ਲੈਂਦੀ ਆ ਸੂਣ ਦੇ ਜੇ?
ਦਿਨ ਜੀ ਇਹ ਦੋ ਤਰੀਕ ਆ ਜੀ ਇਹਦੀ।
ਕਿੰਨੀ ਤਰੀਕ ਨੂੰ ਦਿਨ ਪੂਰੇ ਜੀ ਇਹਦੇ?
ਦੋ ਨੂੰ ਜੀ, ਦੋ ਨੂੰ।
ਅੱਜ ਹੋ ਗਏ ਲਗਭਗ ਸਤਾਈ ਅਠਾਈ, ਚਾਰ ਪੰਜ ਦਿਨ ਵਾਲੇ ਸੂਣ ਦੇ ਬਾਕੀ ਪਏ ਆ।
ਹਾਂਜੀ ਹਾਂ।
ਠੀਕ ਹੈ, ਵਧੀਆ ਲੰਬਾ ਟਾਈਮ ਦੁੱਧ ਪਿਆ ਜਾਂਦੀ ਹੈ।
ਪੂਰਾ ਜੀ ਪੂਰਾ। ਇਹ ਜਿਵੇਂ ਕਹਿ ਲਓ ਵੀ ਰਿੰਕੇ ਦੁੱਧ ਦਿੰਦੀ ਆ ਜੀ, ਇਹ ਗਲਾਸ ਗਲਾਸ ਦੁੱਧ ਦਾ ਵੀ ਰਹੀ, ਉਹ ਵੀ ਦਿੰਦੀ ਆ ਰਿੰਕੇ।
ਠੀਕ ਹੈ, ਮਤਲਬ ਵਧੀਆ ਲੰਬਾ ਟਾਈਮ ਦੁੱਧ ਦੇਣ ਵਾਲੀ ਮੈਂ ਆ।
ਹਾਂ, ਐਂਡ ਤੱਕ ਸਾਲ ਭਰ ਜਮਾਂ ਛੱਡੀ ਆ ਜੀ ਅਸੀਂ।
ਤੇ ਫਿਰ ਸਾਣ ਕਿਹੜੇ ਤੋਂ ਕ੍ਰਾਸ ਆ ਹੁਣ ਇਹ?
ਇਹ ਕ੍ਰੋਸ ਤਾਂ ਇੱਥੋਂ ਪਿੰਡ ਦੇ ਸਾਹਨ ਸੀਗਾ ਜੀ, ਉਹ ਤੋਂ ਕਰਾਤੀ।
ਠੀਕ ਹੈ, ਉਹ ਤੋਂ ਕ੍ਰਾਸ ਆ ਗਈ।
ਹਾਂਜੀ।
ਠੀਕ ਹੈ, ਐਵੇਂ ਆਪਾਂ ਕਹੀਏ ਫਲਾਣਾ ਟੀਕਾ ਭਰਿਆ ਵਾ, ਕੋਈ ਫਾਇਦਾ।
ਨਾ ਨਾ, ਟੀਕਾ ਟੂਕਾ ਕੋਈ ਨਹੀਂ ਜੀ, ਐਵੇਂ ਕਹੀਏ।
ਠੀਕ ਹੈ, ਪਿਛਲੀ ਵਾਰ ਬੱਚਾ ਪਿਓਰ ਪਾਇਆ ਨੇ।
ਹਾਂ, ਪੂਰਾ ਜੀ।
ਠੀਕ ਹੈ, ਮਤਲਬ ਬੱਚੇ ਵਧੀਆ ਪਾਲਕ ਚ ਆਉਂਦੇ ਆ ਇਹਦੇ।
ਪੂਰੇ ਜੀ ਪੂਰੇ। ਪਹਿਲਾਂ ਜੀ ਟੀਕਾ ਭਰਾਇਆ ਸੀ ਉਹਦਾ ਆਪਣੇ ਬੱਲੂ ਟੂ ਦਾ।
ਅੱਛਾ ਜੀ, ਉਹਦਾ ਬੱਚਾ ਵਧੀਆ ਪਾਇਆ ਨੇ।
ਹਾਂ, ਪੂਰਾ ਜੀ ਪੂਰਾ ਸੋਹਣਾ।
ਠੀਕ ਹੈ, ਤੋਰਿਓ ਮਾੜਾ ਜਿਹਾ ਇਹਨੂੰ। ਸੋ ਬਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਮੱਥੇ ਤੋਂ ਨੀਵਾਂ ਸਿੰਗ, ਪਿਓਰ ਨੀਲੀ ਰਾਵੀ ਤੇ ਰਾਜੀ ਚੰਗੀ ਸਹਿਮੀ ਪਲੀ ਵੀ। ਤੀਜਾ ਸੂਆ ਝੋਟੀ ਸੂੰਦੀ ਆ, ਅੱਜ ਇਹਦੇ ਪੰਜ ਚਾਰ ਕੁ ਦਿਨ ਸੂਣ ਚ ਬਾਕੀ ਪਏ ਹੈਗੇ। ਸੋ ਪਲੀ ਪੁਲੀ ਵੀ ਦੇਖੋ ਬਹੁਤ ਜ਼ਿਆਦਾ ਰਾਜੀ ਸਮੀ ਪਲੀ ਵੀ। ਸੋ ਬਰੋ ਮੂੰਹ ਮੱਥਾ ਦੇਖ ਸਕਦੇ ਹੋ, ਅੱਖ ਮਣਕਣੀ, ਪਿਓਰ ਨੀਲੀ ਰਾਵੀ, ਸਾਰੇ ਨਿਸ਼ਾਨ ਸੂ ਤੇ ਨਿਸ਼ਾਨ ਤੇ ਲੇਵਾ ਵਗੈਰਾ ਨੇੜ ਤੋਂ ਦੇਖ ਸਕਦੇ ਹੋ। ਸੋਹਣਾ ਸਾਫ ਸੁਥਰਾ ਤੇ ਪਤਲੀ ਚਮੜੀ ਦੀ ਸ਼ਾਂਤ ਸੁਭਾਅ ਦੀ ਮੈਂ ਆ। ਤੀਜਾ ਸੂਆ ਪ੍ਰੋਪਰ ਸੂੰਦੀ ਪਿਆ, ਸਾਰੇ ਨਿਸ਼ਾਨਿਆਂ ਕਵਰ ਕਰਦੀ ਆ। ਤੇ ਐਤਕੀ ਅੰਦਾਜ਼ਾ ਲਾਈਏ ਵੀ ਕਿੰਨੇ ਕੁ ਦੁੱਧ ਵਾਲੀ ਮੈਂ ਹੈਗੀ ਇਸ ਵਾਰ ਜੀ ਇਹ?
ਇਹ ਇੱਥੇ ਮਤਲਬ ਬਾਰਾਂ ਬੂਰਾਂ ਬਾਰਾਂ ਬੂਰਾਂ ਪਾ ਦੂ, ਬਾਰਾਂ ਤੇਰਾਂ।
ਠੀਕ ਹੈ, ਮੁੱਲ ਇਹਦਾ ਕੀ ਰੱਖਿਆ ਜੀ ਆਪਾਂ?
ਮੁੱਲ ਜੀ ਇਹਦਾ ਆਪਾਂ ਮੁੱਲ ਕਰਾ ਲਓ, ਡੇਢ ਕਰਾ ਲਓ, ਇੱਕ ਚਾਲੀ ਕਰਾ ਲਓ, ਤੇ ਆਪਾਂ ਇੱਕ ਪੱਚੀ ਜੀ ਦੇ ਦਾਂਗੇ।
ਠੀਕ ਹੈ,
ਉਹ ਤੋਂ ਮਾਨਦਾਨ ਕਰ ਕਰ ਦਾਂਗੇ, ਕਰ ਦਾਂਗੇ।
ਮਾਣ ਤਾਨ ਕਰਦੇ ਘਰੇ ਬੰਦੇ।
ਸੋ ਵੀਰੋ, ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਹੋ ਜੂਗੀ। ਪਿਓਰ ਨੀਲੀ ਰਾਵੀ ਝੋਟੀ, ਤੀਜਾ ਸੂਆ ਸੂਣ ਨੂੰ, ਰੀਜਨਲ ਤੀਜਾ ਸੂਆ। ਸੋ ਸਿੰਗ ਮੂੰਹ ਮੱਥਾ ਦੇਖੋ, ਮਾੜਾ ਜਿਹਾ ਗੇੜਾ ਇੱਧਰ ਨੂੰ ਹੋਰ ਕਢਾ ਦਿਓ। ਤੇ ਕੱਦ ਬੈੱਡ ਵੀ ਚੰਗਾ ਤੇ ਰਾਜੀ ਸਮੀ ਪਲੀ ਵੀ ਬਹੁਤ ਚੰਗੀ ਆ, ਗੌਰ ਵੀ ਮੈਂਹ ਦੀ ਵਧੀਆ ਹੋਈ ਵੀ ਆ। ਇੱਕ ਲੱਖ ਪੱਚੀ ਹਜ਼ਾਰ ਚੋਂ ਮਾਨਤਾਨ ਹੋ ਜੂ। ਪਿਓਰ ਨੀਲੀ ਰਾਵੀ, ਤੀਜਾ ਸੂਆ ਸੂਣ ਨੂੰ ਰੈਡੀ ਆ, ਘਰ ਦੀ ਕੱਟੀ ਲੈ ਕੇ ਪਾਲੀ ਵੀ ਆ। ਸੋ ਨਾਸ ਵਗੈਰਾ ਤੇ ਨਿਸ਼ਾਨੀਆਂ ਸਾਰੇ ਕਵਰ ਕਰਦੀ ਆ। ਸੋ ਕੋਈ ਵੀ ਵੀਰ ਖਰੀਦਣ ਦਾ ਚਾਹਵਾਨ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਪਿੰਡ ਹਥਨ, ਮਲੇਰਕੋਟਲੇ ਦਾ ਪਿੰਡ ਪੈ ਗਿਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।